ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਸ ਸਥਾਨ ਦੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਹਾਂ ਤੇ ਦਿਲ ਕੀਤਾ ਤੁਹਾਡੇ ਨਾਲ ਵੀ ਉਹ ਜਗ੍ਹਾ ਦੇ ਬਾਰੇ ਦੱਸਿਆ ਜਾਏ, ਸਾਂਝ ਪਾਈ ਜਾ ਸਕੇ। ਜਦੋਂ ਸਤਿਗੁਰੂ ਜੀ ਸਰਸਾ ਤੋਂ ਪਾਰ ਕਰਕੇ ਨਦੀ, ਸਰਸਾ ਤੇ ਭਿਆਨਕ ਜੰਗ ਹੁੰਦਾ, ਸਾਨੂੰ ਸਾਰਿਆਂ ਨੂੰ ਪਤਾ। ਬਾਬਾ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੇ ਉਹਦੇ ਵਿੱਚ। ਬਾਬਾ ਬਚਿੱਤਰ ਸਿੰਘ ਜੀ ਨੂੰ ਨਾਲ ਲੈ ਕੇ ਸਰਸਾ ਨਦੀ ਪਾਰ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਟਲਾ ਨਿਹੰਗ ਖਾਂ ਦੇ ਘਰ ਪਹੁੰਚਦੇ। ਇਹ ਸਾਰਾ ਉਹਨਾਂ ਦਾ ਘਰ ਆ। ਆਸੇ ਪਾਸੇ ਮੈਂ ਵੀਰ ਨੂੰ ਕਹਾਂਗਾ ਸਾਰੇ ਦਰਸ਼ਨ ਕਰਾ ਦਿਓ। ਇਹ ਸਾਰਾ ਉਸ ਸਮੇਂ ਦਾ ਪੁਰਾਤਨ ਘਰ ਆ ਸਾਰਾ। ਔਰ ਇਸ ਸਥਾਨ ਦੇ ਉੱਤੇ ਬਾਬਾ ਬਚਿੱਤਰ ਸਿੰਘ ਜੀ ਕੋਟਲਾ ਨਿਹੰਗ ਖਾਂ ਦੀ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਦੇ ਕੇ ਬਾਬਾ ਬਚਿੱਤਰ ਸਿੰਘ ਹੋਣਾ ਦੀ ਮਰਹਮ ਪੱਟੀ ਦੀ, ਇੱਥੋਂ ਫਿਰ ਸਤਿਗੁਰੂ ਜੀ ਅੰਦਰ ਗਏ ਆ। ਔਰ ਜਦੋਂ ਇਤਲਾਹ ਮਿਲਦੀ ਆ, ਫੌਜ ਆਉਂਦੀ ਆ ਚੜ੍ਹ ਕੇ, ਕੋਟਲਾ ਨਿਹੰਗ ਖਾਂ ਦੇ ਘਰ ਦੀ ਤਲਾਸ਼ੀ ਹੁੰਦੀ ਆ ਸਾਰੀ। ਔਰ ਜਿਸ ਕਮਰੇ ਦੇ ਵਿੱਚ ਸਤਿਗੁਰੂ ਦੇ ਸਿੱਖ ਭਾਈ ਬਚਿੱਤਰ ਸਿੰਘ ਜੀ ਬੈਠੇ ਹੁੰਦੇ ਆ, ਉਸ ਕਮਰੇ ਦੇ ਵਿੱਚ ਬੀਬੀ ਮੁਮਤਾਜ ਜੀ ਮਰਹਮ ਪੱਟੀ ਕਰ ਰਹੇ ਹੁੰਦੇ ਆ। ਉਹ ਕਮਰੇ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਜੋ। ਇਹ ਇਹ ਉਸ ਵੇਲੇ ਦਾ ਕਮਰਾ ਹੈ ਜੀ। ਉਸੇ ਤਰ੍ਹਾਂ ਹੀ ਬਿਲਕੁਲ ਅੱਜ ਵੀ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਦੇ ਮੁਖੀ ਉਹ ਸੇਵਾ ਕਰਾ ਰਹੇ ਨੇ। ਔਰ ਉਸੇ ਤਰ੍ਹਾਂ ਇਹ ਉਸੇ ਤਰ੍ਹਾਂ ਅੱਜ ਵੀ ਇਹ ਕਮਰਾ ਤੁਸੀਂ ਦੇਖੋ, ਪੁਰਾਣੀ ਦਿੱਖ ਸਾਰੀ ਉਸੇ ਤਰ੍ਹਾਂ ਮੌਜੂਦ ਹੈ। ਦਿਲ ਕੀਤਾ ਤੁਹਾਡੇ ਨਾਲ ਵੀ ਇਸ ਜਗ੍ਹਾ ਦੀ ਸਾਂਝ ਪਾਈ ਜਾ ਸਕੇ। ਉਸੇ ਤਰ੍ਹਾਂ ਹੂਬਹੂ ਇਹੀ ਕਮਰਾ ਹੈ, ਇੱਥੇ ਭਾਈ ਬਚਿੱਤਰ ਸਿੰਘ ਜੀ ਲੇਟੇ ਹੋਏ ਹੈ। ਇਹ ਸਾਰਾ ਇਤਿਹਾਸ ਹੈ। ਕਦੇ ਵੀ ਗੇੜਾ ਤੁਹਾਡਾ ਲੱਗੇ ਰੋਪੜ ਨੂੰ ਆਉਣ ਦਾ ਜਾਂ ਚਮਕੌਰ ਸਾਹਿਬ ਆਉਣ ਦਾ, ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।